ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਖਿਲਾਫ ਕੌਂਸਲਰ ਇਕੱਠੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਉਹ ਕੌਂਸਲਰ ਨੇ ਜੋ ਕਾਫੀ ਲੰਮੇ ਸਮੇਂ ਤੋਂ ਖਿਲਾਫ ਚੱਲ ਰਹੇ ਸਨ। ਭਾਵੇਂ ਕਿ 23 ਵਾਰਡ ਨੇ ਨਾਭਾ ਨਗਰ ਕੌਂਸਲ ਦੇ, ਇੱਕ ਕੌਂਸਲਰ ਦੀ ਪਹਿਲਾਂ ਮੌਤ ਹੋ ਚੁੱਕੀ ਸੀ 2 ਤੋਂ 4 ਮਹੀਨੇ ਪਹਿਲਾਂ, ਹੁਣ 22 ਕੌਂਸਲਰ ਨੇ। ਕਿੰਨੇ ਕੌਂਸਲਰਾਂ ਨੇ ਮਤੇ ਦੇ ਉੱਪਰ ਸਾਈਨ ਕੀਤੇ ਨੇ, ਕੱਲੇ ਕੱਲੇ ਨਾਲ ਗੱਲਬਾਤ ਵੀ ਕਰਾਂਗੇ। ਭਾਵੇਂ ਕਿ ਅਕਾਲੀ ਦਲ ਨਾਲ ਵੀ ਜੁੜੇ ਹੋਏ ਨੇ, ਚਾਹੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ, ਚਾਹੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਪੰਕਜ ਪੱਪੂ ਦੀ ਧਰਮ ਪਤਨੀ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਉਸ ਨੂੰ ਪ੍ਰਧਾਨ ਬਣਾਇਆ ਜਾਂਦਾ, ਕਿਉਂਕਿ ਪਿਛਲੇ ਦਿਨੀਂ ਟਰਾਲੀਆਂ ਦਾ ਰੌਲਾ ਬਹੁਤ ਜ਼ਿਆਦਾ ਚੱਲਿਆ ਸੀ, ਪਰ ਉਸ ਵਿਸ਼ੇ ਨੂੰ ਲੈ ਕੇ ਤਾਂ ਨਹੀਂ ਕਿਤੇ ਮਤਾ ਜਿਹੜਾ ਪਾਇਆ ਗਿਆ ਇਹਨਾਂ ਵੱਲੋਂ, ਉਹ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਚਰਚਾਵਾਂ ਦਾ ਵਿਸ਼ਾ ਸੀ ਜਿਹੜਾ ਉਹ ਬਣਿਆ ਹੋਇਆ ਸੀ। ਕਹਿੰਦੇ ਕਿਸੇ ਵੇਲੇ ਵੀ ਬੇਭਰੋਸਗੀ ਦਾ ਮਤਾ ਪਾ ਕੇ ਦੇ ਸਕਦੇ ਨੇ ਨਗਰ ਕੌਂਸਲ ਦੇ ਜਿਹੜੇ ਕੌਂਸਲਰ ਨੇ, ਉਹ ਸਾਡੇ ਪਿੱਛੇ ਖੜੇ ਨੇ। ਭਾਵੇਂ ਕਿ ਗੁਰਸੇਵਕ ਸਿੰਘ ਗੋਲੂ ਦੀ ਗੱਲ ਕਰੀਏ, ਚਾਹੇ ਗੁਰਬਖਸ਼ੀ ਸਿੰਘ ਭੱਟੀ ਹੋਵੇ, ਕਈਆਂ ਦੀਆਂ ਪਤਨੀਆਂ ਕੌਂਸਲਰ ਨੇ ਪਰ ਉਹ ਨਹੀਂ ਪਹੁੰਚੀਆਂ। ਕਈ ਮੌਜੂਦਾ ਕੌਂਸਲਰ ਇਹਨਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਾਫੀ ਚਰਚਾਵਾਂ ਦਾ ਵਿਸ਼ਾ ਸੀ ਜਿਹੜਾ ਕਾਫੀ ਲੰਮੇ ਸਮੇਂ ਤੋਂ ਬਣਿਆ ਹੋਇਆ ਸੀ ਕਿ ਕਮੇਟੀ ਦੇ ਵਿੱਚ ਜੋ ਕੁਝ ਚੱਲ ਰਿਹਾ ਉਹ ਕਹਿੰਦੇ ਠੀਕ ਨਹੀਂ ਹੈਗਾ। ਪਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੁਰਸੇਵਕ ਸਿੰਘ ਗੋਲੂ, ਤੁਹਾਡੀ ਤਾਂ ਬਹੁਤ ਲੰਬੀ ਲੜਾਈ ਸੀ, ਤੁਸੀਂ ਤਾਂ ਐਂ ਲੱਗਦਾ ਵੀ ਅੱਜ ਬਹੁਤ ਜ਼ਿਆਦਾ ਖੁਸ਼ ਲੱਗਦੇ, ਕੋਈ ਜੰਗ ਜਿੱਤ ਲਈ ਕਹਿੰਦੇ ਤੁਸੀਂ ਤਾਂ।
ਨਹੀਂ ਦੇਖੋ, ਕਹਿੰਦੇ ਕੁਝ ਗੱਲਾਂ ਪਰਮਾਤਮਾ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਫੈਸਲੇ ਉਹ ਕਰਦਾ। ਸੇ ਅੱਤ ਤੇ ਅੰਤ ਇਹ ਅੱਜ ਸਭ ਦੇ ਸਾਹਮਣੇ ਉਹਨੇ ਲਿਆਤਾ ਪਰਮਾਤਮਾ ਨੇ। ਸੋ ਉਹੀ ਗੱਲ ਹੈ, ਸਾਰਾ ਸ਼ਹਿਰ ਦੁਖੀ ਸੀ ਇਹਨਾਂ ਤੋਂ ਬਹੁਤ। ਇਹਦੀ ਮੰਦੀ ਜਿਹੜੀ ਸ਼ਬਦਾਵਲੀ ਸੀ ਸਾਰਿਆਂ ਦੇ ਪ੍ਰਤੀ, ਬੜੇ ਵਧੀਆ ਜਿਹੜੇ ਸ਼ਹਿਰ ਦੇ ਰਿਸਪੈਕਟਡ ਪਰਸਨ ਸੀ ਉਹਨਾਂ ਦੇ ਖਿਲਾਫ ਮੰਦੀ ਭਾਸ਼ਾ ਇਹਨੂੰ ਅੱਜ ਇਸ ਮੁਕਾਮ ਤੇ ਲੈ ਆਈ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੇ ਪਾਰਟੀ ਲੀਡਰ ਸਾਹਿਬਾਨ ਦਾ, ਸਾਰੇ ਐਮਸੀ ਭਰਾ ਖੜੇ ਨੇ, ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਤੇ ਦੇਵ ਮਾਨ ਸਾਹਿਬ ਮੂਹਰੇ ਬੇਨਤੀ ਵੀ ਕਰਦੇ ਆ ਕਿ ਤੁਸੀਂ ਵਧੀਆ ਬੰਦੇ ਹੋ, ਇਹੋ ਜਿਹੇ ਬੰਦੇ ਨੂੰ ਇੱਕ ਪਾਸੇ ਕਰਕੇ ਇਹਨੂੰ ਖਤਮ ਕਰੋ, ਇਹਨੂੰ ਇੱਥੋਂ, ਇਹਨੂੰ ਭਜਾਇਆ ਜਾਵੇ ਇੱਥੋਂ। ਤੇ ਮੈਂ ਇੱਕ ਸਭ ਤੋਂ ਵੱਡੀ ਕਿਸਾਨ ਯੂਨੀਅਨ ਭਰਾਵਾਂ ਨਾਲ ਜੋ ਇਹਨੇ ਕਰਿਆ, ਇੱਕ ਸਦਾ ਨਾ ਮਿਟਣ ਵਾਲਾ ਦਾਗ, ਜਿਹੜਾ ਟਰਾਲੀ ਚੋਰ ਦਾ ਨਾ ਮਿਟਣ ਵਾਲਾ ਦਾਗ ਨਾਭੇ ਦੇ ਸਿਰ ਤੇ ਲਵਾ ਗਿਆ ਇਹ ਬੰਦਾ, ਤੇ ਇਹਨੂੰ ਕਦੇ ਮਾਫ ਨਹੀਂ ਕਰਨਾ ਚਾਹੀਦਾ। ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਲੋਕਾਂ ਦੇ ਪੱਖ ਲਈ ਲੜੇ ਆ, ਲੋਕਾਂ ਦੇ ਪੱਖ ਲਈ ਖੜਾਂਗੇ, ਜਿੱਥੇ ਵੀ ਅੱਗੇ ਡਿਊਟੀ ਲਾਉਣਗੇ ਸ਼ਹਿਰ ਵਾਸੀ ਨਾਲ ਖੜੇ ਆ।
ਬਿਲਕੁਲ, ਕਿੰਨੇ ਕੌਂਸਲਰਾਂ ਵੱਲੋਂ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਗਿਆ, ਕਿੰਨੇ ਕੌਂਸਲਰ ਟੋਟਲ ਕਿੰਨੇ ਨੇ ਕਿ ਕਿੰਨੇ ਅੱਜ ਹਾਜ਼ਰ ਹੋਏ ਨੇ, ਜਿਹੜੇ ਕਿੱਥੇ ਮਤਾ ਹੁਣ ਦਿੱਤਾ ਜਾਊਗਾ ਤੁਹਾਡੇ ਵੱਲੋਂ?
ਦੇਖੋ ਜੀ, ਅੱਜ 17 ਕੌਂਸਲਰਾਂ ਨੇ ਮਤਾ ਦਿੱਤਾ ਜੀ ਤੇ ਇੱਕ ਆ ਰਿਹਾ ਜੀ, ਬਾਕੀ ਦੂਜੇ ਵੀ ਆ ਰਹੇ ਨੇ ਜੀ, ਕੋਈ ਐਸੀ ਗੱਲ ਨਹੀਂ। ਅੱਜ ਸ਼ਹਿਰ ਦੇ ਵਿੱਚ ਤੁਸੀਂ ਐ ਦੇਖਿਓ, ਦੀਵਾਲੀ ਮਨਾਉਂਦੇ ਹੋਏ ਪਟਾਕੇ ਵੱਜਣਗੇ ਸ਼ਹਿਰ ਦੇ ਵਿੱਚ। ਤੁਸੀਂ ਜੋ ਅੱਤ ਮਚਾਈ ਵੀ ਸੀ ਇਸਨੇ, ਅੱਜ ਉਹ ਅੱਤ ਦਾ ਨਾਸ ਹੋ ਰਿਹਾ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਆਓ ਇੱਥੇ, ਸਾਡੇ ਐਮਸੀਆਂ ਤੋਂ ਵੱਡਾ ਨਹੀਂ, ਇਹ ਐਮਸੀ ਪ੍ਰਧਾਨ ਬਣਾਉਂਦੇ ਨੇ। ਹੁਣ ਉਤਾਰ ਵੀ ਦਿੱਤਾ, ਦੇਖੋ ਉਤਾਰ ਤਾਂ ਨਾ ਨਾਲ ਦੀ ਨਾਲ।
ਯਾਰੀ ਤਾਂ ਤੁਹਾਡੀ ਬਹੁਤ ਪੱਕੀ ਸੀ।
ਦੇਖੋ ਯਾਰੀਆਂ ਤਾਂ ਅਸੀਂ ਦੇਖੋ ਐਮਸੀ ਤੋਂ ਉੱਠ ਕੇ ਅਸੀਂ ਕੰਮ।
ਯਾਰੀ ਤਾਂ ਤੁਹਾਡੀ
ਨਾਭੇ ਦੇ ਵਿੱਚ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਆ ਟਰਾਲੀਆਂ ਚੋਰ ਦਾ ਤੁਸੀਂ ਰੰਗੇ ਹੱਥੀਂ ਆਮ ਆਦਮੀ ਪਾਰਟੀ ਦੇ ਘਰ ਸਰੇਆਮ ਟਾਇਰ ਫੜੇ ਗਏ, ਟਰਾਲੀਆਂ ਫੜੀਆਂ ਗਈਆਂ। ਦੇਖੋ ਸਰੇਆਮ, ਇਦੋਂ ਵੱਧ ਕੀ ਸਬੂਤ ਦੇਵਾਂਗੇ?
ਤੁਹਾਨੂੰ ਫਿਰ ਕਿੰਨੇ ਕੁ ਟਾਈਮ ਤੋਂ ਗੁੱਸਾ ਆਉਣਾ ਸ਼ੁਰੂ ਹੋਇਆ ਸੀ ਪੱਪੂ ਦੇ ਖਿਲਾਫ?
ਦੇਖੋ ਜੀ, ਮੈਂ ਤਾਂ ਘੱਟੋ ਘੱਟ ਮੈਂ ਤਾਂ 3 ਫਰਵਰੀ ਤੋਂ ਚੱਲ ਰਿਹਾ ਜੀ ਵਿਰੋਧ ਲੈ ਕੇ। ਮੈਂ ਤਾਂ ਗਰੁੱਪਾਂ 'ਚ ਵੀ ਪਾ ਰਿਹਾ, 3 ਫਰਵਰੀ ਤੋਂ ਮੇਰੇ ਨਾਲ ਇਹਦੇ ਨਾਲ ਹੋਇਆ। ਮੈਂ ਸਿਰਫ ਕੰਮਾਂ ਪਿੱਛੇ ਸੀਐਮ ਸਾਹਿਬ ਨੂੰ ਵੀ ਮੇਲ ਪਾਈ ਸੀ, ਪੱਥਰ ਵਾਲੀ ਸੜਕ ਜਿਹੜੀ ਕਿ 45 ਫੁੱਟ ਸੜਕ ਪਾਸ ਹੋਈ ਆ, ਉਹ 26 ਫੁੱਟ ਤੇ ਲਿਆਤੀ ਇਹਨਾਂ ਨੇ। ਅਸੀਂ ਰੋਲਾ ਪਾਇਆ, ਜੇ ਆਵਾਜ਼ ਉਠਾਉਂਦੇ ਆ ਸਾਨੂੰ ਧਮਕੀਆਂ ਮਿਲਦੀਆਂ ਸੀ।
ਬਿਲਕੁਲ, ਤੁਸੀਂ ਵੀ ਕੌਂਸਲਰ ਹੋ ਅਕਾਲੀ ਦਲ ਤੋਂ, ਪਰ ਤੁਸੀਂ ਵੀ ਕਾਫੀ ਲੰਮੇ ਸਮੇਂ ਤੋਂ ਵੀ ਕਦ ਉਤਰੇ ਪੱਪੂ, ਕਦ ਉਤਰੇ, ਹਨਾ? ਪਹਿਲਾਂ ਵੀ ਜਦੋਂ ਦੇਵਮਾਨ ਦੀਆਂ ਪਾਵਰਾਂ 'ਚ ਕੁਛ ਕੋਈ ਕਮੀ ਆਈ ਸੀ, ਉਦੋਂ ਵੀ ਤੁਹਾਡਾ ਬਹੁਤ ਸਹਿਯੋਗ ਸੀ ਵੀ ਕਮੇਟੀ ਦਾ ਪ੍ਰਧਾਨ ਬਦਲਿਆ ਜਾਵੇ, ਪਰ ਨਹੀਂ ਬਦਲਿਆ ਗਿਆ। ਅੱਜ ਸਮਾਂ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਆਮ ਆਦਮੀ ਪਾਰਟੀ ਤੋਂ ਕੌਂਸਲਰ ਹਾਂ, ਠੀਕ ਹੈ ਜੀ। ਤੇ ਜਿਹੜਾ ਇਹਨੇ ਸਾਡੇ ਸਾਰੀ ਐਮਸੀ ਭਾਈਚਾਰੇ ਤੇ ਇੱਕ ਦਾਗ ਲਾਤਾ ਸੀਗਾ ਟਰਾਲੀ ਚੋਰ ਦਾ। ਟਰਾਲੀਆਂ ਇਹਦੇ ਲਵੋਂ ਬਰਾਮਦ ਵੀ ਹੋ ਗਈਆਂ ਉਹਨਾਂ ਦੇ ਟਾਇਰ ਇਹਦੇ ਵਰਕਸ਼ਾਪ ਦੇ ਵਿੱਚੋਂ। ਤੇ ਦੂਜਾ ਇਹ ਕਹਿੰਦਾ ਮੈਂ ਮਿਸਤਰੀ ਹਾਂ, ਤਾਂ ਸਾਡੇ ਰਾਮਗੜ੍ਹੀਆ ਭਾਈਚਾਰੇ ਨੂੰ ਵੀ ਇਹਨੇ ਬਦਨਾਮ ਕਰਿਆ। ਮਿਸਤਰੀ ਦਾ ਕੰਮ ਕਰਦਾ ਇਹ, ਰਾਮਗੜ੍ਹੀਆ ਨਹੀਂ ਹੈਗਾ, ਉਹਦੀ ਵੀ ਮੈਂ ਨਿਖੇਧੀ ਕਰਦਾ। ਤੇ ਦੂਜਾ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਇੱਕ ਬਲੈਰੋ ਗੱਡੀ ਚੱਕੀ ਫਿਰਦਾ ਇਹ ਤੇ ਉਹ ਤੇ ਬੱਤੀ ਲਾਈ ਫਿਰਦਾ, ਇਹਦੇ ਲਈ ਵੀ ਕਿਹੜਾ ਅਧਿਕਾਰ ਆ ਬੱਤੀਆਂ ਲਾਉਣ ਦਾ? ਤੇ ਦੂਜੇ ਪਾਸੇ ਇਹ ਕਹਿ ਰਿਹਾ ਮੈਂ ਮਜ਼ਦੂਰ ਦਾ ਪੁੱਤ ਹਾਂ। ਮਜ਼ਦੂਰ ਦਾ ਪੁੱਤ ਲਵੇ 20-30 ਹਜ਼ਾਰ ਵਾਲੀ ਨੈਨੋ ਸੀਗੀ, ਨੈਨੋ ਤੋਂ ਬਲੈਰੋ ਤੱਕ ਕਿਵੇਂ ਪਹੁੰਚ ਗਿਆ? ਠੀਕ ਹੈ ਨਾ? ਇਹ ਕਹਿ ਰਿਹਾ ਨਾ ਵੀ ਮੈਂ ਸ਼ਹਿਰ ਦੇ ਵਿੱਚ ਸਫਾਈ ਦਾ, ਮੈਂ ਤਾਂ ਇੱਕ ਸੇਵਾ ਕਰਦਾ। ਸੇਵਾ ਕਰਕੇ ਸਾਨੂੰ ਤਾਂ ਇਹ ਜਿਹੀ ਪਤਾ ਨਹੀਂ ਕਿਹੜੀ ਸੇਵਾ ਹੈ ਜਿਹੜੀ ਸੇਵਾ ਕਰਕੇ ਇਹਦੇ ਲਈ ਨੈਨੋ ਤੋਂ ਬਲੈਰੋ ਪਹੁੰਚ ਗਿਆ।
ਪਾਵਰ ਦਾ ਤਾਂ ਹਰੇਕ ਇਸਤੇਮਾਲ ਕਰਦਾ, ਜੇਕਰ ਤੁਸੀਂ ਪਾਵਰ 'ਚ ਹੁੰਦੇ ਤੁਸੀਂ ਵੀ ਕੰਮ ਤਾਂ ਕਰਨੇ ਸੀ ਨਾ।
ਨਹੀਂ ਨਹੀਂ, ਅਸੀਂ ਕੰਮ ਡਿਵੈਲਪਮੈਂਟ ਦੇ ਕਰਨੇ ਸੀ ਨਾ, ਆਪਣੀਆਂ ਜੇਬਾਂ ਥੋੜੀ ਭਰਨੀਆਂ ਸੀਗੀਆਂ। ਇਹ ਤਾਂ ਤੁਸੀਂ ਦੇਖਦੇ ਜਾਓ, ਇਹ ਤਾਂ ਟਰਾਲੀ ਵਾਲਾ ਨਾ ਇਹ ਸਾਡੇ ਨਾਮ ਇਲਜ਼ਾਮ ਲਾਉਂਦਾ ਹੈ ਵੀ ਭਾਈ ਇਹ ਮੇਰੇ ਨਾਲ ਸਾਜ਼ਿਸ਼ ਰਚੀ ਹੈ, ਗਲਤੀਆਂ ਆਪ ਕਰ ਰਿਹਾ ਹੈ, ਠੀਕ ਹੈ ਨਾ? ਉਹਦੀ ਸਜ਼ਾ ਅੱਜ ਨਹੀਂ ਤਾਂ ਕੱਲ ਮਿਲਣੀ ਓ ਮਿਲਣੀ ਆ। ਤੇ ਜਿਹੜੀ ਇਹ ਇਲਜ਼ਾਮ ਜੇ ਲਾਉਂਦਾ ਫਿਰਦਾ, ਹਜੇ ਤਾਂ ਇਹਦੇ ਬਹੁਤ ਇਲਜ਼ਾਮ ਨਿਕਲਣੇ ਨੇ।
ਬਹੁਤ ਜ਼ਿਆਦਾ, ਇਹ ਤਾਂ ਘਪਲੇ ਤੇ ਘਪਲਾ ਹੈ।
ਬਿਲਕੁਲ, ਕਹਿੰਦੇ ਘਪਲੇ ਤੇ ਘਪਲਾ ਨਿਕਲਣਾ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮੰਟੂ ਜੀ? ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਨਾਲ ਚੱਲ ਰਹੇ ਸੀ ਪੱਪੂ ਦੇ ਨਾ, ਪਿਛਲੇ ਦਿਨ ਵੀ ਗੱਡੀ 'ਚ ਕਾਫੀ ਘੁੰਮੇ ਤੁਸੀਂ।
ਦੇਖੋ, ਸਰਕਾਰ ਨਾਲ ਹੈ ਜੀ, ਅਸੀਂ ਤਾਂ ਐਮਐਲਏ ਸਾਹਿਬ ਨਾਲ ਆ, ਹੁਣ ਵੀ ਖੜੇ ਆ। ਐਮਐਲਏ ਸਾਹਿਬ ਦਾ ਜੋ ਹੁਕਮ ਹੋਊਗਾ ਬਿਲਕੁਲ ਸਿਰ ਮੱਥੇ ਹੈਗਾ, ਪਰ ਜੋ ਵੀ ਗਲਤ ਇੱਥੇ ਕਮੇਟੀ 'ਚ ਹੋਇਆ ਹੈਗਾ ਉਹ ਤੁਸੀਂ ਸਾਰਿਆਂ ਨੂੰ ਜਾਣੂ ਹੋ। ਤੁਸੀਂ ਐਡਾ ਵੱਡਾ ਜਿਹੜਾ ਦਾਗ ਲੱਗਿਆ, ਉਸ ਦਾਗ ਨੂੰ ਦੇਖਦੇ ਹੋਏ ਜਿਵੇਂ ਸਾਰਾ ਐਮਸੀ ਭਾਈਚਾਰਾ ਬਣਾਉਣ ਵੇਲੇ ਵੀ ਸਭ ਤੋਂ ਅੱਗੇ ਸੀਗਾ, ਅੱਜ ਉਤਾਰਨ ਵੇਲੇ ਵੀ ਸਭ ਤੋਂ ਅੱਗੇ ਨੇ। ਇਹਦੇ 'ਚ ਕੋਈ ਪਾਰਟੀ ਅਕਾਲੀ ਦਲ ਨਹੀਂ, ਕੋਈ ਕਿਸੇ ਤਰ੍ਹਾਂ ਦਾ, ਸਾਰੇ ਹੀ ਇਕੱਠੇ ਹਾਂ ਅਸੀਂ।
ਬਿਲਕੁਲ, ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਹੋ।
ਬਿਲਕੁਲ।
ਤੁਹਾਡੀ ਇਸ ਵਿਸ਼ੇ ਤੇ ਕੋਈ ਵਿਧਾਇਕ ਦੇ ਨਾਲ ਗੱਲਬਾਤ ਹੁੰਦੀ ਆ ਕੋਈ ਵੀ ਅਸੀਂ ਬੇਭਰੋਸਗੀ ਦਾ ਮਤਾ ਪਾ ਰਹੇ ਹਾਂ?
ਨਹੀਂ, ਐਮਐਲਏ ਸਾਹਿਬ ਤਾਂ ਦੇਖੋ ਆਣਗੇ, ਬਾਹਰ ਨੇ ਹਲੇ, ਜਦੋਂ ਆ ਜਾਣਗੇ ਅਸੀਂ ਉਹਨਾਂ ਨੂੰ ਜਾਣੂ ਕਰਾਵਾਂਗੇ ਵੀ ਆਹ ਕੁਝ ਪਿੱਛੇ ਤੁਹਾਡੇ ਦੇਖੋ ਚੱਲਦਾ ਰਿਹਾ। ਐਮਐਲਏ ਸਾਹਿਬ ਉਰੇ ਹੈ ਨਹੀਂ ਸੀਗੇ ਪਿੱਛੇ, ਤੁਹਾਨੇ ਦੇਖਿਆ।
ਇਸ਼ਾਰਾ ਤਾਂ ਨਹੀਂ ਹੈਗਾ ਉੱਪਰੋਂ?
ਨਹੀਂ, ਐਮਐਲਏ ਸਾਹਿਬ ਨੇ ਤਾਂ ਦੇਖੋ ਆ ਕੇ ਸੱਚ ਦਾ ਸੱਚ, ਝੂਠ ਦਾ ਝੂਠ ਦੇਖਣਾ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਹਨਾਂ ਨੇ ਦੇਖਣਾ ਹੈਗਾ ਵੀ ਕੀ ਹੈ, ਗਲਤ ਨੂੰ ਗਲਤ। ਐਮਐਲਏ ਸਾਹਿਬ ਤੇ ਸਾਨੂੰ ਪੂਰਾ ਭਰੋਸਾ ਹੈਗਾ। ਪਹਿਲਾਂ ਵੀ ਉਹਨਾਂ ਨੇ ਦੇਖੋ ਜੇ ਕੁਝ ਬਣਾਇਆ ਸੀ, ਇਹਨੂੰ ਕੁਝ ਦੇਖ ਕੇ ਬਣਾਇਆ ਸੀ, ਪਰ ਹੁਣ ਜਿਹੜੀਆਂ ਗਲਤੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹ ਵੀ ਐਮਐਲਏ ਸਾਹਿਬ ਨੂੰ ਜਾਣੂ ਨੇ।
ਬਿਲਕੁਲ, ਕ੍ਰਿਸ਼ਨ ਜੀ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਦੇਰ ਤੋਂ ਠੀਕ ਹੈ ਇਹ, ਅਸੀਂ ਸਰਕਾਰ ਨਾਲ ਤੀ, ਠੀਕ ਹੈ, ਐਮਐਲਏ ਸਾਹਿਬ ਨਾਲ ਤੀ, ਤੇ ਬੜੀ ਦੇਰ ਤੋਂ ਅਸੀਂ <clears throat> ਬਾਹਲੇ ਦੁਖੀ ਤੀ, ਕੋਈ ਕੰਮ ਨਹੀਂ ਹੁੰਦਾ ਸੀ ਸਾਡਾ। ਜੇ ਸਫਾਈ ਨੂੰ ਕਹਿਣਾ, ਕੋਈ ਨਹੀਂ ਭੇਜ ਦਿੰਦੇ ਆ, ਮੁੜ ਕੇ ਭੇਜਣੀ ਨਹੀਂ, ਸੁਣਨੀ ਨਹੀਂ ਹੈਗੀ, ਜਾਂ ਕੋਈ ਸੀਵਰੇਜ ਕੋਈ ਅੜ ਗਿਆ, ਜਦ ਨਹੀਂ ਇਹਨਾਂ ਨੇ ਕੋਈ ਭੇਜਣਾ। ਇਸ ਕਰਕੇ ਅਸੀਂ ਬਹੁਤ ਦੁਖੀ ਸੀ। ਅੱਜ ਬਹੁਤ ਚੰਗਾ ਕੰਮ ਕਰਿਆ ਇਹਨਾਂ ਨੇ ਸਾਰਿਆਂ ਨੇ, ਨਗਰ ਕੌਂਸਲਰਾਂ ਨੇ।
ਉਰੇ ਆ ਕੇ ਮਤੇ ਸਾਈਨ ਕੀਤੇ ਨੇ, ਘਰ ਬੈਠ ਕੇ ਕੀਤੇ ਨੇ, ਕਿੱਥੇ ਕੀਤੇ ਸੀ ਮਤੇ ਸਾਈਨ?
ਇਹ ਤਾਂ ਉਰੇ ਆ ਕੇ ਕਰੇ ਨੇ ਸਾਈਨ।
ਕਿਹਦੀ ਮੌਜੂਦਗੀ ਚ ਹੋਇਆ?
ਆਪਣੇ ਮੌਜੂਦਗੀ ਤਾਂ ਦੇਖੋ ਹੁਣ ਬੈਠਾਂਗੇ ਦੁਬਾਰੇ ਫਿਰ। ਹਾਂ ਜੀ, ਬਣਾਵਾਂਗੇ ਫਿਰ ਆਪਣਾ।
ਸਾਰੇ ਬੈਠੇ ਸੀ, ਈਓ, ਸੁਪਰਡੈਂਟ?
ਹਾਂਜੀ।
ਸਾਰੇ ਸਟਾਫ ਵਰਕਰ ਬੈਠੇ ਸੀ?
ਹਾਂਜੀ।
ਹਾਂ, ਸਾਰਾ ਬੈਠਾ ਸੀ ਸਟਾਫ ਜੀ।
ਬਿਲਕੁਲ, ਗੁਰਬਖਸ਼ ਸਿੰਘ ਭੱਟੀ, ਇਹਨਾਂ ਦੀ ਧਰਮ ਪਤਨੀ ਕੌਂਸਲਰ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਹੋ, ਅੱਜ ਤੁਸੀਂ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹੋ ਜਿਹੜੀ ਮੀਟਿੰਗ ਕੀਤੀ ਗਈ ਹੈ ਕੌਂਸਲਰਾਂ ਵੱਲੋਂ?
ਜਿਹੜੀ ਇਹ ਹੈ, ਇਹ ਸ਼ਹਿਰ ਦੇ ਵਿੱਚ ਤਕਰੀਬਨ 3, 3.5 ਸਾਲ ਤੋਂ ਕਲੰਕ ਹੀ ਲੱਗਿਆ ਹੋਇਆ ਸੀ, ਪਰੰਤੂ ਬੜਾ ਸਮਾਂ ਆਇਆ, ਅਸੀਂ ਪਹਿਲਾਂ ਵੀ ਸੋਚਦੇ ਵੀ ਸ਼ਾਇਦ ਮਤਲਬ ਕਿ ਸੁਧਾਰ ਹੋ ਜਾਵੇ, ਐਮਐਲਏ ਸਾਹਿਬ ਨੂੰ ਵੀ ਕਈ ਵਾਰੀ ਅਸੀਂ ਕਿਹਾ, ਪਰੰਤੂ ਕੋਈ ਵੀ ਸੁਧਾਰ ਨਹੀਂ ਹੋਇਆ। ਪਿੱਛੇ ਜਿਹੇ ਜਿਹੜਾ ਟਰਾਲੀਆਂ ਦਾ ਮਸਲਾ ਹੋਇਆ, ਸਾਡੇ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਜੀ ਨੇ ਬੈਠ ਕੇ ਪਰਸੋਂ ਚੌਥੇ ਮੀਟਿੰਗ ਕੀਤੀ। ਉਹਨਾਂ ਨੇ ਕਿਹਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਅਸੀਂ ਉਹਨਾਂ ਨੂੰ ਸੁਝਾਅ ਦਿੱਤਾ ਵੀ ਮੰਤਰੀ ਸਾਹਿਬ, ਆਪਾਂ ਨੂੰ ਕਿਸਾਨਾਂ ਦੇ ਹਿੱਤ ਦੇ ਲਈ ਤੇ ਸ਼ਹਿਰ ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਨੂੰ ਇਸ ਤੋਂ ਹਮਾਇਤ ਵਾਪਸ ਲੈਣੀ ਚਾਹੀਦੀ ਹੈ। ਤਾਂ ਉਹਨਾਂ ਨੇ ਸਾਰੇ ਸਾਡੇ ਇਕੱਲੇ ਇਕੱਲੇ ਜਿੰਨੇ ਵੀ ਅਸੀਂ 6-7 ਕੌਂਸਲਰ ਸੀ ਕਾਂਗਰਸ ਦੇ, ਉਹਨਾਂ ਦੀ ਰਾਏ ਲੈ ਕੇ ਸਹਿਮਤੀ ਦੇ ਨਾਲ ਅੱਜ ਉਹ ਦਿੱਲੀ ਗਏ ਹੋਏ ਸੀ। ਉਹਨਾਂ ਦਾ ਕੱਲ੍ਹ ਹੀ ਰਾਤੀ ਮੈਨੂੰ ਮੈਸੇਜ ਆਇਆ ਸੀ ਕੱਲੇ ਕੱਲੇ ਕੌਂਸਲਰ ਨੂੰ ਮੈਸੇਜ ਆ ਗਿਆ ਸੀ ਵੀ ਆਪਾਂ ਕਿਸਾਨਾਂ ਦੇ ਹਿੱਤ ਲਈ ਤੇ ਨਾਭੇ ਸ਼ਹਿਰ ਦੇ ਹਿੱਤ ਦੇ ਲਈ ਇਹਦੇ ਖਿਲਾਫ ਬੇਭਰੋਸਗੀ ਦਾ ਮਤੇ ਤੇ ਸਹਿਮਤੀ ਪ੍ਰਗਟ ਕਰਨੀ ਹੈ।
ਬਿਲਕੁਲ, ਮਤਾ ਪਾਇਆ ਗਿਆ, ਹੁਣ ਇਹ ਮਤਾ ਕਿੱਥੇ ਜਾਊਗਾ? ਡੀਸੀ ਕੋਲ ਜਾਊਗਾ, ਐਸਡੀਐਮ ਕੋਲ ਜਾਊਗਾ? ਕਿੰਨੇ ਟਾਈਮ ਦਾ ਇਹਦਾ ਪ੍ਰੋਸੈਸ ਆ ਕਿ ਜਿਨ੍ਹਾਂ ਨੇ ਦਸਤਖਤ ਕੀਤੇ ਉਹ ਦੁਬਾਰਾ ਤਾਂ ਨਹੀਂ ਕਦੇ ਪੱਪੂ ਵੱਲ, ਸੁਜਾਤਾ ਚਾਵਲਾ ਵੱਲ ਚਲੇ ਜਾਣਗੇ?
ਦੇਖੋ ਜੀ, ਇਹ ਪਹਿਲਾਂ ਇਹਨੂੰ 14 ਦਿਨ ਦਿੱਤੇ ਜਾਣਗੇ ਸੁਜਾਤਾ ਚਾਵਲਾ ਜੀ ਨੂੰ ਮੀਟਿੰਗ ਸੱਦਣ ਦੇ ਲਈ। ਇਹ ਜੇ 14 ਦਿਨ ਦੇ ਵਿੱਚ ਮੀਟਿੰਗ ਨਹੀਂ ਸੱਦਦੇ ਤਾਂ ਇਹਨਾਂ ਨੂੰ 14 ਦਿਨ ਫੇਰ ਮੀਟਿੰਗ ਸੱਦਣ ਲਈ ਦਿੱਤੇ ਜਾਣਗੇ। ਕੁੱਲ 28 ਦਿਨ ਇਹਨਾਂ ਨੂੰ ਮਿਲਣਗੇ। ਜਿਹੜਾ ਅਸੀਂ ਅੱਜ ਬੇਭਰੋਸਗੀ ਦਾ ਮਤਾ ਦਿੱਤਾ ਹੈ, ਈਓ ਸਾਹਿਬ ਦੇ ਨਾਂ ਦਿੱਤਾ ਹੈ, ਈਓ ਸਾਹਿਬ ਡੀਸੀ ਸਾਹਿਬ ਨੂੰ ਭੇਜਣਗੇ ਤੇ ਉਸ ਤੋਂ ਬਾਅਦ ਡਾਇਰੈਕਟਰ ਲੋਕਲ ਬਾਡੀ ਨੂੰ ਭੇਜਿਆ ਜਾਊਗਾ ਤੇ ਐਸਡੀਐਮ ਮੈਡਮ ਨੂੰ ਭੇਜਿਆ ਜਾਊਗਾ। ਜਿਹੜੀ ਮੀਟਿੰਗ ਕਾਲ ਕਰਨ ਦਾ ਅਧਿਕਾਰ ਹੈ, ਉਹ ਸੁਜਾਤਾ ਚਾਵਲਾ ਨੂੰ ਹੈ। ਉਹਨੇ ਹੀ ਲਿਖ ਕੇ ਈਓ ਸਾਹਿਬ ਨੂੰ ਦੇਣਾ ਵੀ ਮੈਂ ਫਲਾਣੇ ਦਿਨ ਮੀਟਿੰਗ ਦਾ ਭਰੋਸਗੀ ਦੇ ਮਤੇ ਤੇ ਬਹਿਸ ਕਰਾਉਣਾ ਚਾਹੁੰਦੀ ਹਾਂ। ਉਸ ਦਿਨ ਸਾਰੇ ਹੀ ਦੇਖੋ, ਅੱਜ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣ ਕੇ 17 ਕੌਂਸਲਰਾਂ ਨੇ ਸਾਈਨ ਕੀਤਾ ਤੇ ਇੱਕ ਕੌਂਸਲਰ ਹੈ ਜਿਹੜਾ ਉਹ ਕੈਨੇਡਾ ਗਿਆ ਹੋਇਆ, ਉਹਦੇ ਨਾਲ ਟੈਲੀਫੋਨ ਤੇ ਰਾਬਤਾ ਹੋ ਗਿਆ ਤੇ ਉਹਨੇ ਸਹਿਮਤੀ ਦਿੱਤੀ ਹੈ, ਕੱਲ੍ਹ ਨੂੰ ਜਾਂ ਅਗਲੇ ਦਿਨ ਉਹਨੇ ਨਾਭੇ ਆ ਜਾਣਾ ਹੈ। ਤਕਰੀਬਨ 22 ਬੰਦਿਆਂ ਦੇ ਹਾਊਸ ਦੇ ਵਿੱਚ 18 ਬੰਦਿਆਂ ਦੀ ਸਹਿਮਤੀ ਹੈ ਤੇ ਦੋ ਕੁ ਸਾਡੇ ਭਰਾਵਾਂ ਨੇ ਸਾਨੂੰ ਕਿਹਾ। ਮੈਨੂੰ ਪੂਰੀ ਉਮੀਦ ਹੈ ਵੀ ਕਿ ਇਹ ਜਿਹੜਾ ਬੇਭਰੋਸਗੀ ਮਤਾ ਹੈ, ਇਹਦੇ ਵਿੱਚ ਤਕਰੀਬਨ ਤਕਰੀਬਨ 20 ਬੰਦੇ ਬੇਭਰੋਸਗੀ ਦੇ ਨਾਲ ਖੜੇ ਹੋਣਗੇ। ਸ਼ਾਇਦ ਮੇਰਾ ਖਿਆਲ ਹੈ, ਹੋ ਸਕਦਾ ਹੈ ਮੈਂ ਮੇਰੇ ਭੈਣ ਸੁਜਾਤਾ ਚਾਵਲਾ ਨੂੰ ਇਹ ਨਿੱਜੀ ਤੌਰ ਤੇ ਬੇਨਤੀ ਕਰੂੰਗਾ ਕਿ ਜੇ ਆਪਣੇ ਦੇ ਵਿੱਚ ਵਿਸ਼ਵਾਸ ਨਹੀਂ ਰਿਹਾ ਹੈਗਾ ਤਾਂ ਆਪਾਂ ਨੂੰ ਅਖਲਾਕੀ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਅੱਜ ਇੱਕ ਗੱਲ ਹੋਰ ਹੈ, ਅੱਜ ਅਸੀਂ 4:02 ਤੇ ਬੇਭਰੋਸਗੀ ਦਾ ਮਤਾ ਜਿਹੜਾ ਰਸੀਟ 'ਚ ਦੇਤਾ। ਅੱਜ ਤੋਂ ਬਾਅਦ ਜਿਸ ਦਿਨ ਤੱਕ ਇਹ ਬੇਭਰੋਸਗੀ ਦਾ ਮਤਾ ਪਾਸ ਦੇ ਹੱਕ ਦੇ ਵਿੱਚ ਜਾਂ ਜੋ ਵੀ ਫੈਸਲਾ ਹੁੰਦਾ ਹੈ, ਉਦੋਂ ਤੱਕ ਨਗਰ ਕੌਂਸਲ ਸੁਜਾਤਾ ਚਾਵਲਾ ਕੋਈ ਵੀ ਨਗਰ ਕੌਂਸਲ ਦੀ ਐਕਟੀਵਿਟੀ ਦੇ ਵਿੱਚ ਤੇ ਨਾ ਹੀ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਹੋ ਸਕਦੀ, ਕੋਈ ਵੀ ਦਸਤਖਤ ਨਹੀਂ ਹੋਣਗੇ। ਸਿਰਫ ਜਿਹੜੀ ਸੀਨੀਅਰ ਮੀਤ ਪ੍ਰਧਾਨ ਹੈ, ਉਹ ਹੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਉਹ ਕੰਮਕਾਰ ਕਰੂਗੀ। ਉਸ ਤੋਂ ਬਾਅਦ ਅੱਜ ਹੀ ਸਾਰੇ ਮੈਂ ਮਤਲਬ ਕਿ ਈਓ ਨਗਰ ਕੌਂਸਲ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਤੇ ਪ੍ਰੋਪਰ ਤੌਰ ਤੇ ਰੋਕ ਲਗਾਈ ਜਾਵੇ।
ਭੱਟੀ ਸਾਹਿਬ, ਸਰਕਾਰਾਂ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਕਈ ਵਾਰ ਸਰਕਾਰਾਂ ਦਾ ਦਬਾਅ ਐਸਾ ਪੈਂਦਾ ਕਿ ਸਾਰੇ ਕੌਂਸਲਰ ਕਿਤੇ ਬੈਕ ਤੇ ਫਿਰ ਦੁਬਾਰਾ ਖੜ ਜਾਣਾ ਕਿ।
ਦੇਖੋ ਜੀ, ਗੱਲ ਇਹ ਹੈ ਵੀ ਮੈਂ ਪਹਿਲਾਂ ਇੱਕ ਗੱਲ ਕਹੀ ਆ, ਜ਼ਮੀਰ ਦੀ ਆਵਾਜ਼। ਜੇ ਜਾਗਦੀ ਜ਼ਮੀਰ ਵਾਲੇ ਹੋਣਗੇ, ਉਹਨਾਂ ਨੇ ਦੁਬਾਰਾ ਨਾਭੇ ਦੇ ਲੋਕਾਂ ਨੂੰ ਜਵਾਬਦੇਹ ਹੋਣਗੇ, ਤਾਂ ਮੇਰਾ ਖਿਆਲ ਆ ਵੀ ਕੋਈ ਵੀ ਪਿੱਛੇ ਨਹੀਂ ਹਟੂਗਾ। ਅਸੀਂ ਨਾਭਾ ਦੀ ਜਨਤਾ ਨੂੰ ਸਾਡੇ ਲੀਡਰ ਵੀ ਜਵਾਬਦੇਹ ਨੇ, ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ। ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦਾ ਸਪੈਸ਼ਲ ਹੁਕਮ ਹੈ। ਅਸੀਂ ਇੱਕ ਗੱਲ ਵਾਅਦੇ ਨਾਲ ਕਹਿੰਦੇ ਆ ਵੀ ਸਾਡਾ ਪਾਰਟੀ ਦਾ ਜੋ ਸਾਨੂੰ ਸਾਧੂ ਸਿੰਘ ਧਰਮਸੋਤ ਜੀ ਦਾ ਹੁਕਮ ਹੋਇਆ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦੇ ਲਈ, ਅਸੀਂ ਬਿਲਕੁਲ ਵੀ ਬੈਕਫੁੱਟ ਤੇ ਨਹੀਂ ਜਾਵਾਂਗੇ।
ਬਿਲਕੁਲ, ਵੱਖ-ਵੱਖ ਕੌਂਸਲਰਾਂ
ਜਿਹੜਾ ਅੱਜ ਕਦਮ ਚੁੱਕਿਆ ਗਿਆ, ਇਹ ਸਾਡੀ ਪਾਰਟੀ ਦਾ ਵੀ ਹੁਕਮ ਸੀ। ਭੱਟੀ ਸਾਹਿਬ ਕਈ ਦਿਨ ਦੇ ਕਹਿ ਰਹੇ ਤੇ ਵੀ ਸ਼ਹਿਰ ਵਾਸੀਆਂ ਦਾ ਤੇ ਪਿੰਡਾਂ ਵਾਲਿਆਂ ਦਾ, ਕਿਸਾਨਾਂ ਦਾ ਇਹ ਮੁੱਦਾ ਤੇ ਜਿਹੜਾ ਇਹ ਦੋਸ਼ ਲੱਗਿਆ, ਇਹ ਉਹਦੇ ਕਰਕੇ ਸਾਡੇ ਨਾਲ ਭਾਈਚਾਰਾ ਸਾਰਾ ਕਹਿ ਰਿਹਾ ਸੀ ਵੀ ਆਪਣੀ ਹਮਾਇਤ ਵਾਪਸ ਲਓ। ਇਹ ਕਾਂਗਰਸ ਪਾਰਟੀ ਨੇ ਹਮਾਇਤ ਵਾਪਸ ਲਈ ਆ ਤੇ ਮੰਤਰੀ ਸਾਹਿਬ ਨੇ ਅੱਜ ਆਉਣਾ ਸੀ, ਉਹ ਦਿੱਲੀ ਗਏ ਹੋਏ ਸੀ ਮੀਟਿੰਗ ਤੇ, ਨਹੀਂ ਤਾਂ ਉਹਨਾਂ ਨੇ ਆਪ ਆ ਕੇ ਮੂਹਰੇ ਲੱਗ ਕੇ ਭੱਟੀ ਸਾਹਿਬ ਦੀ ਡਿਊਟੀ ਲਾਈ ਆ। ਇਹਨਾਂ ਨੇ ਨਾਲ ਹੋ ਕੇ ਮਤਾ ਦਿੱਤਾ ਵੀ ਹਮਾਇਤ ਵਾਪਸ ਲਈ ਆ। ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਪੂਰਾ ਕੀਤਾ ਜਾਵੇ।
ਬਿਲਕੁਲ, ਵੱਖ-ਵੱਖ ਕੌਂਸਲਰਾਂ ਦੇ ਨਾਲ ਗੱਲਬਾਤ ਕੀਤੀ ਆ। ਬੇਭਰੋਸਗੀ ਦਾ ਮਤਾ ਤਾਂ ਜ਼ਰੂਰ ਪਾਇਆ ਗਿਆ, ਇਹ ਪ੍ਰੋਸੈਸ ਬਹੁਤ ਲੰਬਾ। ਪਹਿਲਾਂ ਈਓ ਤੋਂ ਐਸਡੀਐਮ ਨਾਭਾ, ਐਸਡੀਐਮ ਨਾਭਾ ਤੋਂ ਡੀਸੀ ਪਟਿਆਲਾ ਤੇ ਡੀਸੀ ਪਟਿਆਲਾ ਤੋਂ ਲੋਕਲ ਬਾਡੀ ਦੇ ਕੋਲ ਜਾਏਗਾ। ਸਰਕਾਰ ਮਨਜ਼ੂਰ ਕਰਦੀ ਆ ਜਾਂ ਨਹੀਂ ਕਰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਅੱਜ 18 ਕੌਂਸਲਰਾਂ ਵੱਲੋਂ ਬੇਭਰੋਸਗੀ ਦੇ ਮਤੇ ਤੇ ਸਾਈਨ ਜ਼ਰੂਰ ਕਰ ਦਿੱਤੇ ਗਏ ਨੇ, ਪਰ ਹੁਣ ਸਰਕਾਰ ਦੇ ਦਰਬਾਰ ਦੇ ਵਿੱਚ ਇਹ ਮਤਾ ਜਾਵੇਗਾ, ਸਰਕਾਰ ਪਾਸ ਕਰੇਗੀ ਜਾਂ ਨਹੀਂ ਕਰੇਗੀ, ਕਿਉਂਕਿ 14 ਦਿਨਾਂ ਦਾ ਪ੍ਰੋਸੈਸ ਆ, 14 ਤੋਂ 28 ਦਿਨ ਦਾ ਪ੍ਰੋਸੈਸ ਆ। ਨਗਰ ਕੌਂਸਲ ਜਿਹੜੀ ਪ੍ਰਧਾਨ ਆ ਸੁਜਾਤਾ ਚਾਵਲਾ, ਉਹ ਕਾਲ ਦੇਵੇਗੀ ਕੌਂਸਲਰਾਂ ਨੂੰ, ਮੀਟਿੰਗ ਦੀ ਕਾਲ ਦੇਵੇਗੀ। ਮੀਟਿੰਗ ਦੀ ਕਾਲ ਤੋਂ ਬਾਅਦ ਪਤਾ ਚੱਲੇਗਾ ਕਿਹੜੇ ਕੌਂਸਲਰ ਕਿੱਧਰ ਨੇ, ਕਿਹੜੇ ਕੌਂਸਲਰ ਕਿੱਧਰ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।